ਸਾਡਾ ਜੀ ਅੱਜ ਮੁੱਦਾ ਸੀਗਾ ਡੀਸਾ ਦਾ ਮੇਨ ਮਕਸਦ ਸੀਗਾ ਸ਼ਹਿਰ ਦੀ ਸਫਾਈ ਜਿਹੜਾ ਅਸੀਂ ਪਿੱਛੇ ਜੇ ਵੀ ਕੰਪ੍ਰੈਸ ਕਾਨਫਰੰਸ ਕੀਤੀ ਸੀ ਅਸੀਂ ਨਗਰ ਪ੍ਰਸ਼ਦ ਨੂੰ ਅਰਜ਼ਾ ਕੀਤਾ ਸੀਗਾ ਦਾ ਹੱਲ ਕੀਤਾ ਜਾਵੇ ਪਰ ਅਹੀ ਅੱਜ ਹਫਤਾ ਹੋ ਗਿਆ ਕੋਈ ਅਸਰ ਨਹੀਂ ਹੈਗਾ ਤੇ ਅਸੀਂ ਹੁਣ ਡੀਸਾ ਆਏ ਨੇ ਨਵੇਂ ਤੇ ਸਾਨੂੰ ਬੜੀ ਉਮੀਦ ਆ ਅਸੀਂ ਬੜੀ ਉਮੀਦ ਲੈ ਕੇ ਆਏ ਆ ਕਿ ਸਾਡੇ ਮਸਲੇ ਹੱਲ ਕਰਨਗੇ ਕਿਉਂਕਿ ਜਗ੍ਹਾ ਜਗ੍ਹਾ ਤੇ ਕੂੜੇ ਦਾ ਢੇਰ ਹੈ ਤੇ ਬਿਮਾਰੀਆਂ ਫੈਲਣ ਦਾ ਪੂਰਾ ਪੂਰਾ ਮਤਲਬ ਬੰਦੋਬਸਤ ਨਗਰ पालिके ਵਾਲਿਆਂ ਨੇ ਕਰਦੇ ਦਾ ਇਹ ਅਧਿਕਾਰੀਆਂ ਨੇ ਕੋਈ ਗੱਲ ਈ ਉਹਨਾਂ ਜਾਂ ਕਿਉਂ ਲਾ ਰਹੇ ਨਹੀਂ ਸਰ ਈਓ ਤੁਹਾਨੂੰ ਅੱਗੇ ਵੀ ਦੱਸਿਆ ਸੀ ਉਦੋਂ ਵੀ ਕਿ ਈਓ ਸਾਹਿਬ ਵੀ ਸੁਣਵਾਈ ਨਹੀਂ ਕਰਦੇ ਮਤਲਬ ਉੱਥੇ ਤੇ ਪੂਰੀ ਨਹੀਂ ਦਸੀ ਕਿ ਕਿਉਂ ਸ਼ਹਿਰ 'ਚ ਕਿਉਂ ਲਾ ਰਹੇ ਉਹ ਉਹਨਾਂ ਦੇ ਕੋਈ ਹੈ ਜੀ ਸਾਡੇ ਕੋਲ ਡੰਪ ਲਈ ਜਗ੍ਹਾ ਨਹੀਂ ਹੈਗੀ ਜਦ ਕਿ ਦੇਖੋ ਜਿਹੜੀ ਨਗਰ ਕੌਂਸਲ ਆ ਇਹ ਉਹਦਾ ਉਹਨਾਂ ਦਾ ਨਾ ਮਸਲਾ ਕਿ ਅਸੀਂ ਕੂੜਾ ਕਿੱਥੇ ਲਵਾਣਾ ਜੇ ਉਹਨਾਂ ਦਾ ਕਹਿੰਦੇ ਨੇ ਜੀ ਸਾਡਾ ਜਗ੍ਹਾ ਦਾ ਜਿਹੜਾ ਸੀਗਾ ਲੀਜ਼ ਖਤਮ ਹੋ ਗਈ ਤੇ ਇਹਨਾਂ ਨੇ ਗੋ ਇਹਨਾਂ ਨੇ ਪ੍ਰੋਵਾਈਡ ਕਰਨਾ ਸੀਗਾ ਕਿ ਤੇ ਕਿੱਥੇ ਜਗ੍ਹਾ ਲਈਏ ਕਿ ਮਤਲਬ ਇਹ ਕਹਿੰਦੇ ਅਸੀਂ 20 ਤਰੀ ਨੂੰ ਕੱਢਤਾ ਜੀ ਅਸੀਂ ਉਹ ਕੱਢਤਾ ਐਡ ਕੱਢਤੀ ਫਲਾਨ ਕਰਤਾ ਠੀਕ ਕਰਤਾ ਪਰ ਜਿਹੜੀ ਜਗ੍ਹਾ ਪ੍ਰੋਪਰ ਤੁਸੀਂ ਅਵੇਲ ਕਰਾਣੀ ਸੀਗੀ ਹਨਾ ਤੇ ਹੁਣ ਲੋਕਾਂ ਨੂੰ ਨਜਾਇਜ਼ ਤੰਗ ਦੇਣਾ ਨਾ ਹੁਣ ਕਿਉਂਕਿ ਸ਼ਹਿਰ ਵਾਸੀ ਬਹੁਤ ਪਰੇਸ਼ਾਨ ਨੇ ਐਸੋਲੇ ਸ਼ਹਿਰ ਤੁਸੀਂ ਵੀ ਪੱਤਰਕਾਰ ਭਰਾ ਜੇ ਤੁਸੀਂ ਹਰ ਜਗ੍ਹਾ ਦੇਖਦੇ ਹੋ ਮਤਲਬ ਕੂੜੇ ਦਾ ਬੁਰਾ ਹਾਲ ਹੈ ਤੁਹਾਡੇ ਕੁਝ ਪੱਤਰਕਾਰਾਂ ਨੇ ਕਵਰ ਵੀ ਕੀਤਾ ਉਹ ਅਸੀਂ ਉਹਦੀ ਮਤਲਬ ਉਹਨਾਂ ਦੇ ਹੌਸਲਾ ਜੇ ਕਰਾਂਗੇ ਕਿ ਵਾਕਈ ਉਹਨਾਂ ਨੇ ਕੋਈ ਮਤਲਬ ਸੱਚਾਈ ਪੇਸ਼ ਕੀਤੀ ਹੈ ਸੱਚ ਹੈਗਾ ਜਾਣ ਕੇ ਨਜਾਇਜ਼ ਹੀ ਲੋਕਾਂ ਨੂੰ ਤੰਗ ਕਰਿਆ ਜਾ ਰਹੇ ਨੇ ਸ਼ਹਿਰ ਦੇ ਔਰ ਸ਼ਹਿਰ ਦੇ ਵਿੱਚ ਹੁਣ ਜਿਸਾ ਬਰਸਾਤ ਆ ਬਰਸਾਤ ਦੇ ਮੌਸਮ ਦੇ ਵਿੱਚ ਜਿਹੜੀ ਬਿਮਾਰੀਆਂ ਨਾ ਉਹਦਾ ਜਿਆਦਾ ਫੈਲਣ ਦਾ ਡਰ ਹੁੰਦਾ ਤੇ ਅਸੀਂ ਰਾਹੀ ਦੀ ਸਭ ਕੋਲ ਲੈ ਕੇ ਆਏ ਆ ਜੀ ਆਪਣੀ ਬੇਨਤੀ ਕਿ ਇਹ ਮਸਲਾ ਸ਼ਹਿਰ ਵਾਸੀਆਂ ਨੇ ਜਲਦੀ ਜਲਦੀ ਹੱਲ ਕੀਤਾ ਜਾਵੇ ਕਿਉਂਕਿ ਨਗਰ ਕੌਂਸਲ ਨੇ ਹੱਥ ਘੜੇ ਕਰਤੇ ਦੇ ਉਹਨਾਂ ਦੇ ਮਤਲਬ ਕੰਦੇ ਜੂ ਨਹੀਂ ਰੇਗਦੀ ਡੀਸੀ ਦਫ਼ਤਰ ਆਇਓ ਮਿਲਣ ਆਇਓ ਕੀ ਹੈ ਜੀ ਅਸੀਂ ਅੱਜ ਵਪਾਰ ਮੰਡਲ ਦੀ ਪੂਰੀ ਟੀਮ ਤੇ ਨਾਲ ਸ਼ਹਿਰ ਵਾਸੀ ਸਾਰੇ ਬੀਸੀ ਸਾਹਿਬ ਨੂੰ ਮੈਮੋਰੰਡਮ ਦੇਣ ਆਏ ਆ ਤੇ ਨਾਲ ਹੀ ਉਹਨਾਂ ਦਾ ਵੈਲਕਮ ਕਰਨ ਆਏ ਆ ਕਿ ਉਹ ਉਹਨਾਂ ਦੀ ਨਵੀਂ ਪੋਸਟਿੰਗ ਹੋਈ ਹੈ ਤੇ ਵਪਾਰ ਮੰਡਲ ਵੱਲੋਂ ਅਸੀਂ ਸ਼ਹਿਰ ਦੇ ਵਿੱਚ ਜੋ ਗੰਦਗੀ ਫੈਲੀ ਹੋਈ ਹੈ ਨਾ ਪਾਣੀ ਦਾ ਨਿਕਾਸ ਹੈ ਕੂੜੇ ਦੇ ਢੇਰ ਸ਼ਹਿਰ-ਸ਼ਹਿਰ ਹਰ ਖਾਂ ਤੇ ਲੱਗੇ ਹੋਏ ਨੇ ਔਰ ਬਿਮਾਰੀ ਫੈਲਣ ਦਾ ਬਹੁਤ ਜ਼ਿਆਦਾ ਡਰ ਖਤਰਾ ਹੋ ਗਿਆ ਜਿਸ ਕਰਕੇ ਨਾ ਪਾਣੀ ਦਾ ਨਿਕਾਸ ਹੈ ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਜਿਹੜੀਆਂ ਟੋਟਲ ਬੰਦ ਪਈਆਂ ਨੇ ਅਸਲੇ 90% ਤੋਂ ਵੱਧ ਸਟਰੀਟ ਲਾਈਟਾਂ ਬੰਦ ਨੇ ਉਹਨਾਂ ਕਰਕੇ ਅਸੀਂ ਮੈਨਮੋਰੈਂਡਮ ਦੇਣ ਆਏ ਆ ਆਪਣੀ ਵਪਾਰ ਮੰਡਲ ਦੀ ਪੂਰੀ ਟੀਮ ਨਾਲ ਔਰ ਅਸੀਂ ਡੀਸੀ ਸਾਹਿਬ ਨੂੰ ਮੰਗ ਕਰਾਂਗੇ ਕਿ ਇਹਨਾਂ ਦੇ ਕਮੇਟੀ ਘਰ ਦੇ ਵਿੱਚ ਜੋ ਵੀ ਸਿਸਟਮ ਚ ਇਹਨਾਂ ਦਾ ਚੱਲ ਰਿਹਾ ਵਾ ਉਹ ਸਰਕਾਰ ਮਤਲਬ ਲੋਕਾਂ ਨੂੰ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕਰ ਰਿਹਾ ਨਹੀਂ ਔਰ ਉਹਦੇ ਕਰਕੇ ਜਿਹਦੇ ਕਰਕੇ ਸ਼ਹਿਰ ਵਾਸੀ ਸਾਨੂੰ ਰੋਜ਼ ਦੇ ਰੋਜ਼ ਸਾਨੂੰ ਕੰਪਲੇਂਟਾਂ ਆ ਰਹੀਆਂ ਨੇ ਔਰ ਕੂੜੇ ਦੇ ਢੇਰ ਉਦਾਂ ਦੇ ਉਦਾਂ ਹੀ ਲੱਗਦੇ ਨੇ ਟੋਟਲ ਲੱਗੇ ਹੋਏ ਨੇ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਜਿਹੜਾ ਸਿਸਟਮ ਪਾਣੀ ਦਾ ਵਿਕਾਸ ਅਸਰੀਆਂ ਸੜਕਾਂ ਕਹਿੰਦਾ ਮੀਂਹ ਪੈਂਦਾ ਔਰ ਜੇ ਰੋਡ ਦੇਖੋ ਜਿਹੜੀ ਹਿਸਟੋਰੀਕਲ ਸੜਕ ਬਣਾਈ ਆ ਉੱਤੇ ਪਾਣੀ ਦੇ ਛੱਪੜ ਲੱਗ ਜਾਂਦੇ ਨੇ ਬਾਟਾ ਚੌਂਕ ਤੇ ਪਾਣੀ ਦੇ ਛੱਪੜ ਲੱਗ ਜਾਂਦੇ ਨੇ ਸਾਰੇ ਸ਼ਹਿਰ ਦੇ ਵਿੱਚ ਮਗੀਤਾ ਪੰਮ ਰੋਡ ਹੋ ਗਈ ਸਾਰੀ ਰੋਡਾਂ ਤੇ ਉੱਤੇ ਪਾਣੀ ਦੇ ਛੱਪੜ ਲੱਗ ਜਾਂਦੇ ਨੇ ਇਸ ਕਰਕੇ ਜਿਹੜੀ ਡੀਸੀ ਸਾਹਿਬ ਨੂੰ ਅੱਜ ਮੰਗ ਪੱਤਰ ਦੇਣ ਆਏ ਆ ਕਿ ਸ਼ਹਿਰ ਦਾ ਸ਼ਹਿਰ ਦੀ ਸਮੱਸਿਆ ਦੀ ਜਿਹੜੀ ਹੱਲ ਕੀਤੀ ਜਾਵੇ ਟੂੜੇ ਦੇ ਢੇਡੇ ਢੇਰ ਆ ਜਿਹਨਾਂ ਨੂੰ ਪ੍ਰਾਪਰ ਜਗ੍ਹਾ ਤੇ ਦਿੱਤੇ ਇਹਨਾਂ ਨੂੰ ਇਹਨਾਂ ਨੂੰ ਦਿੱਤਾ ਜਾਵੇ ਕਮੇਟੀ ਘਰ ਨੂੰ ਕਿਹਾ ਜਾਵੇ ਮੁੜ ਕੇ ਅਧਿਕਾਰੀ ਨਾਲ ਗੱਲ ਕੀਤੀ ਨਗਰ ਕੌਂਸਲ ਦੇ ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਹੈ ਨਗਰ ਕੌਂਸਲ ਦੇ ਪਰ ਕੋਈ ਸਾਡੀ ਗੱਲ ਤੇ ਧਿਆਨ ਹੀ ਨਹੀਂ ਦੇ ਰਹੇ ਉਹ ਸਿਰਫ ਸ਼ਹਿਰ ਵਾਸੀਆਂ ਨੂੰ ਤੰਗ ਕਰਨ ਵਾਸਤੇ ਸਾਰਾ ਸਿਸਟਮ ਕਰ ਰਹੇ ਨੇ ਔਰ ਉਹਦੇ ਵਿੱਚ ਅਸੀਂ ਸਾਰੀ ਆਪਣੀ ਟੀਮ ਨੇ ਇਹ ਫੈਸਲਾ ਕੀਤਾ ਵਾ ਕਿ ਜੇ ਨਾ ਇਹ ਕਮੇਟੀ ਘਰਨੇ ਕੋਈ ਕੰਮ ਕੀਤਾ ਨਾ ਕੀਤਾ ਫੈਸਲਾ ਲਿਆ ਤੇ ਅਸੀਂ ਸਾਨੂੰ ਇਹ ਧਰਨਾ ਵੀ ਲਾਣਾ ਪਿਆ ਅਸੀਂ ਕਮੇਟੀ ਘਰ ਦੇ ਬਜਾਏ ਧਰਨਾ ਵੀ ਲਾਵਾਂਗੇ ਥੈਂਕ ਯੂ